ਹੁਣ ਤੀਸਰਾ ਖੰਡ ਗੁਰੂ ਕੇ ਪਿਆਰ ਵਾਲਿਓ, ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਰਚਿਆ ਸ਼ਰਮ ਖੰਡ, ਜਿਹਦੇ ਵਿੱਚ ਗੁਰੂ ਕੇ ਪਿਆਰ ਨੂੰ ਬੰਦੇ ਦੀ ਮਿਹਨਤ ਹੁੰਦੀ ਬਹੁਤ ਜ਼ਿਆਦਾ। ਕਿਵੇਂ? ਜੋ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨਾ ਇੱਥੇ ਆ ਕੇ ਬੰਦੇ ਨੂੰ ਘੜਨਾ ਸ਼ੁਰੂ ਕਰ ਦਿੰਦੇ ਨੇ। ਕੀ ਕੀ ਘੜਿਆ ਜਾਂਦਾ? ਜੇ ਘੜੀ ਜਾਂਦੀ ਮਹਾਰਾਜ ਕਹਿੰਦੇ ਤਿੱਥੇ ਘੜੀਐ ਸੁਰਤ, ਮਤ, ਮਨ, ਬੁੱਧ, ਇਹ ਚੀਜ਼ਾਂ ਇੱਥੇ ਆ ਕੇ ਘੜੀਆਂ ਜਾਂਦੀਆਂ ਨੇ। ਪਰਮਾਤਮਾ ਵਾਹਿਗੁਰੂ ਜੀ ਨੇ ਘੜਨਾ ਸ਼ੁਰੂ ਕਰ ਦਿੱਤੀ ਤੁਹਾਡੀ ਸੁਰਤ ਨੂੰ। ਤੁਹਾਡੀ ਸੁਰਤ ਅਕਾਲ ਪੁਰਖ ਸੇ ਜੁੜਨੀ ਸ਼ੁਰੂ ਹੋ ਗਈ। ਤੁਹਾਡੀ ਮੱਤ ਜਿਹੜੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਘੜਨੀ ਸ਼ੁਰੂ ਕਰ ਦਿੱਤੀ, ਤੁਹਾਡੇ ਮਨ ਨੂੰ ਘੜਨਾ ਸ਼ੁਰੂ ਕਰ ਦਿੱਤਾ। ਭਾਵ ਤੁਹਾਡੇ ਚੋਂ ਮੈਲ ਕੱਢਦਾ ਪਿਆ, ਤੁਹਾਨੂੰ ਪਰਮਾਤਮਾ ਸ਼ਬਦ ਵਰਗਾ ਬਣਾ ਰਿਹਾ, ਤੁਹਾਡੀ ਘਾੜਤ ਘੜਦਾ ਪਿਆ ਗੁਰੂ ਕੇ ਪਿਆਰ ਵਾਲਿਓ। ਔਰ ਜਦੋਂ ਇਸ ਬੰਦੇ ਨੂੰ ਪਤਾ ਲੱਗੇ ਕਿ ਮੇਰੀ ਸੁਰਤ ਪਰਮਾਤਮਾ ਵੱਲ ਜੁੜਦੀ ਪਈ, ਸੋਹਣੀ ਬਣ ਰਹੀ ਹੈ, ਮੇਰਾ ਮਨ ਸੋਹਣਾ ਹੋ ਰਿਹਾ, ਮੇਰੀ ਬੁੱਧੀ ਸੋਹਣੀ ਹੋ ਰਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਜੁੜ ਕੇ, ਤਾਂ ਸਮਝੋ ਗੁਰੂ ਕੇ ਪਿਆਰੋ ਕਿ ਮੈਂ ਸ਼ਰਮ ਖੰਡ ਦੇ ਵਿੱਚ ਪ੍ਰਵੇਸ਼ ਕਰ ਗਿਆ। ਸ਼ਰਮ ਖੰਡ, ਜੇ ਸਾਡੀ ਸੁਰਤ ਉੱਥੇ ਦੀ ਉੱਥੇ ਹੀ ਹੈ, ਮਤ ਉੱਥੇ ਦੀ ਉੱਥੇ ਹੈ, ਮਨ ਉੱਥੇ ਦਾ ਉੱਥੇ ਹੈ, ਬੁੱਧੀ ਉੱਥੇ ਦੀ ਉੱਥੇ ਹੈ, ਫਿਰ ਇਹਦਾ ਮਤਲਬ ਹੈ ਅਜੇ ਸ਼ਰਮ ਖੰਡ ਵਿੱਚ ਪ੍ਰਵੇਸ਼ ਨਹੀਂ ਕੀਤੇ। ਜੇ ਗੁਰੂ ਕੇ ਪਿਆਰ ਵਾਲਿਓ ਮੇਰੀ ਕੋਈ ਵੀ ਚੀਜ਼ ਸੋਹਣੀ ਨਹੀਂ ਬਣਦੀ ਪਈ, ਅਜੇ ਘੜੀ ਨਹੀਂ ਗਈ, ਹਾਂ ਮੇਰੀ ਮਨ ਬੁੱਧੀ ਸੋਹਣੇ ਘੜੇ ਜਾ ਰਹੇ ਨੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਸਮਝੋ ਤਿੱਥੇ ਘੜੀਏ ਸੁਰਾ ਸਿੱਧਾਂ ਕੀ ਸੁੱਧ, ਵੱਡੇ ਵੱਡੇ ਦੇਵਤਿਆਂ ਦੀਆਂ ਸਿੱਧਾਂ ਦੀਆਂ ਸੁੱਧ ਜਿਹੜੀ ਨਾ ਉਹ ਹੋ ਜਾਂਦੀ ਏ। ਗੁਰੂ ਕੇ ਪਿਆਰ ਭਾਵ ਦੇਵਤਿਆਂ ਵਾਲੀ ਸਿੱਧਾਂ ਵਾਲੀ ਜਿਹੜੀ ਨਾ ਗੁਰੂ ਕੇ ਪਿਆਰ ਉਹ ਸੁੱਧ ਉਹ ਅੰਦਰ ਪ੍ਰਵੇਸ਼ ਕਰ ਜਾਂਦੀ ਏ। ਇਹ ਸ਼ਰਮ ਖੰਡ ਹੈ, ਇੱਥੇ ਆ ਕੇ ਬੰਦੇ ਦੀ ਸਾਰਾ ਕੁਝ ਘੜਿਆ ਜਾਂਦਾ ਹੈ। ਉੱਥਾਂ ਫਿਰ ਬੰਦੇ ਨੂੰ ਸਮਝ ਲੱਗਦੀ ਏ ਕਿ ਮੈਂ ਇਹ ਤੀਸਰੇ ਖੰਡ 'ਚ ਪ੍ਰਵੇਸ਼ ਕਰ ਗਿਆ।